ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਐਡਵਾਂਸ ਦੇ ਵਿੱਚ ਹੀ ਤੁਹਾਡੇ ਲਈ ਗਰਮੀਆਂ ਵਾਲੇ ਸੂਟ ਲੈ ਕੇ ਆ ਗਏ ਤੇ ਬਹੁਤ ਸੋਹਣੇ, ਬਹੁਤ ਹੀ ਸੌਫਟ ਮਟੀਰੀਅਲ ਦੇ ਵਿੱਚ ਹੈਗੇ ਨੇ। ਇਹ ਹੈਗੇ ਚਿਨੋਨ ਦੇ ਨੇਗੇ, ਪਰ ਬਹੁਤ ਕੁਆਲਿਟੀ ਬਹੁਤ ਜ਼ਿਆਦਾ ਫਾਈਨ ਆ।
ਮੱਖਣੀ ਵਰਗੀ।
ਹਾਂ, ਐਨ ਮੱਖਣੀ ਮਲਾਈ ਸੂਟ ਨੇਗੇ ਤੇ ਵਿਦ ਦੁਪੱਟਾ ਨੇਗੇ। ਇਹਨਾਂ ਦੀ ਕੋਸਟ ਸਾਰਿਆਂ ਦੀ ਸੇਮ ਰਹੇਗੀ, ਅਠਤਾਲੀ ਸੌ, ਠੀਕ ਹੈ ਜੀ। ਪ੍ਰਿੰਟ ਬਹੁਤ ਸਾਰਿਆਂ ਦੇ ਬਹੁਤ ਪਿਆਰੇ ਪਿਆਰੇ ਨੇ ਤੇ ਇਹ ਰਿਪੀਟ ਹੋ ਜਾਣਗੇ, ਪਰ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਦੇਣਾ ਪਏਗਾ, ਹੈ ਨਾ। ਲਓ ਜੀ, ਦੇਖਦੇ ਹਾਂ ਆਪਾਂ, ਵਿਦ ਦੁਪੱਟਿਆਂ ਵਾਲੇ ਸੂਟ ਨੇ। ਹਾਂ, ਆ ਦੇਖੋ, ਖੋਲ ਦੋ ਪੂਰਾ। ਆ ਰਹੇਗੀ ਜੀ ਸ਼ਰਟ। ਇਹ ਤੁਹਾਡੀ ਚੋਇਸ ਹੈਗੀ ਹੈ ਕਿ ਤੁਸੀਂ ਇਹਨੂੰ ਲਾਈਨਿੰਗ ਲਗਵਾਉਣੀ ਆ ਜਾਂ ਨਹੀਂ ਲਗਵਾਉਣੀ ਹੈਗੀ, ਹੈ ਨਾ। ਤੇ ਵੈਸੇ ਜੇ ਲਾਈਨਿੰਗ ਲੱਗ ਜਾਵੇ ਤਾਂ ਬਹੁਤ ਜ਼ਿਆਦਾ ਵਧੀਆ, ਨਹੀਂ ਜੇ ਨਹੀਂ ਵੀ ਲਗਵਾਉਣੀ ਹੈਗੀ ਤਾਂ ਵੀ ਲੋੜ ਨਹੀਂ ਹੈਗੀ। ਕੱਪੜਾ ਦੇਖੋ ਤੁਸੀਂ ਕਿੰਨਾ ਵਧੀਆ, ਐਨ ਰੂੰ ਵਰਗਾ, ਤੇ ਇਹ ਚਿਨੋਨ ਦੇ ਵਿੱਚ ਹੈਗਾ, ਮਾਊਸ ਸ਼ੇਡ ਆ ਇਹ। ਆ ਇਹਦੀ ਸਲਵਾਰ ਰਹੇਗੀ। ਅਠਤਾਲੀ ਸੌ ਦਾ ਸੂਟ ਆ ਤੇ ਵਿਦ ਡਿਜ਼ਾਈਨਰ ਦੁਪੱਟਾ। ਜੇ ਤੁਸੀਂ ਸਾਤੋਂ ਵਰਕ ਕਰਾ ਕੇ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਉਹ ਵੀ ਹੋ ਸਕਦਾ। ਦੁਪੱਟਾ ਐਨ ਖੁੱਲ੍ਹਾ ਡੋਲਾ ਚਿਨੋਨ ਦਾ ਦੁਪੱਟਾ ਰਹੇਗਾ ਜੀ। ਆ ਦੇਖੋ, ਹਾਂ, ਬਹੁਤ ਪਿਆਰਾ, ਬਹੁਤ ਸੌਫਟ ਦੁਪੱਟੇ ਦਾ ਵੀ ਹੈਗਾ।
ਡਿਜ਼ਾਈਨ ਕਿੰਨਾ ਸੋਹਣਾ।
ਦੇਖੋ, ਲਓ, ਦੁਪੱਟਾ ਵੀ ਬਹੁਤ ਸੌਫਟ ਆ। ਆਹ ਡਿਜ਼ਾਈਨਰ ਦੁਪੱਟਾ ਹੈਗਾ। ਲਓ ਜੀ, ਇਹ ਹੋ ਗਿਆ ਇੱਕ ਸੂਟ। ਕੋਈ ਨਹੀਂ, ਆਰਾਮ ਨਾਲ ਚੱਕ ਲਓ, ਆਰਾਮ ਨਾਲ। ਇਹ ਮਾਊਸ ਸ਼ੇਡ ਰਹੇਗਾ। ਨੈਕਸਟ ਗਾਜਰੀ ਜਿਹਾ ਰਸਟ ਜਿਹਾ ਸੂਟ ਹੈਗਾ।
ਰਸ।
ਆ ਇਹਦੀ ਸਲਵਾਰ ਰਹੇਗੀ ਜੀ, ਕਰੇਪ ਦੀ ਸਲਵਾਰ ਰਹੇਗੀ, ਸੌਫਟ ਕਰੇਪ ਦੀ, ਵਧੀਆ ਵਾਲੀ, ਠੀਕ ਹੈ ਜੀ। ਇਹ ਸ਼ਰਟ ਰਹੇਗੀ। ਜੇ ਤੁਸੀਂ ਇੱਦਾਂ ਹੀ ਲੈਣਾ ਤਾਂ ਇੱਦਾਂ ਵੀ ਲੈ ਸਕਦੇ ਹੋ। ਜੇ ਤੁਸੀਂ ਸਾਤੋਂ ਵਰਕ ਵਗੈਰਾ, ਸਟਿਚਿੰਗ ਵਗੈਰਾ ਕਰਕੇ ਰੈਡੀ ਲੈਣਾ ਤਾਂ ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਦੁਪੱਟਾ ਇਹਦਾ ਬੜਾ ਪਿਆਰਾ ਆ, ਦੇਖੋ। ਇਹਦੇ ਵਿੱਚ ਜਿਹੜਾ ਆਹ ਹੈਗਾ ਸਟੱਫ, ਇਹਦੇ ਵਿੱਚ ਵੀ ਹਲਕੀ ਹਲਕੀ ਜਿਹੀ ਪ੍ਰਿੰਟਿੰਗ ਹੈਗੀ ਆ। ਤੇ ਆ ਦੇਖੋ, ਡਿਜ਼ਾਈਨਰ ਫੋਰ ਸਾਈਡ ਬਾਰਡਰ ਦੀ ਤਰ੍ਹਾਂ ਇਹਦਾ ਦੁਪੱਟਾ ਬਣਿਆ ਹੋਇਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਅਠਤਾਲੀ ਸੌ ਦੀ ਰੇਂਜ ਦਾ ਸੂਟ ਹੈਗਾ ਇਹ। ਸਾਰਿਆਂ ਦੀ ਡਿਫਰੈਂਟ ਡਿਫਰੈਂਟ ਲੁੱਕ ਰਹੇਗੀ ਜੀ, ਪਰ ਕਿਉਂਕਿ ਆਪਾਂ ਸਾਰੇ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ। ਮਟੀਰੀਅਲ ਸੇਮ ਆ ਸਭ ਦਾ। ਵੀਡੀਓ ਨੂੰ ਫੁੱਲ ਦੇਖਿਆ ਕਰੋ ਤਾਂ ਜੋ ਤੁਹਾਨੂੰ ਰੇਟ ਵਗੈਰਾ ਸਾਰਾ ਕੁਝ ਪਤਾ ਲੱਗ ਜਾਵੇ। ਆਹ ਦੇ ਸੌਫਟ ਕਰੇਪ ਦੀ ਸਲਵਾਰ ਹੈਗੀ ਆ। ਇਹ ਡਾਰਕ ਗ੍ਰੇ ਜਿਹਾ ਕਲਰ ਹੈਗਾ। ਆ ਦੇਖੋ, ਆਹ ਸ਼ਰਟ ਰਹੇਗੀ ਜੀ ਇਹਦੀ।
ਠੀਕ।
ਹਾਂ, ਬਹੁਤ ਪਿਆਰਾ ਆ ਵੀ ਸ਼ਰਟ ਵੀ, ਪ੍ਰਿੰਟ ਵੀ ਬਹੁਤ ਸੋਹਣਾ ਤੇ ਦੁਪੱਟਾ ਇਹਦਾ ਬਹੁਤ ਪਿਆਰਾ ਆ ਦੇਖੋ।
ਅਲੱਗ ਡਿਜ਼ਾਈਨ ਹੈ।
ਹਾਂ, ਇਹਦਾ ਡਿਫਰੈਂਟ ਡਿਜ਼ਾਈਨ ਹੈਗਾ। ਆ ਦੇਖੋ,
ਛੋਟਾ ਫਲਾਰ ਉਸ ਤੋਂ ਵੱਡਾ, ਉਸ ਤੋਂ ਵੱਡਾ।
ਹੂੰ ਆ ਦੇਖੋ ਇੱਧਰ, ਤੇ ਕਲਰ ਵੀ ਬਹੁਤ ਪਿਆਰਾ ਸਰਦਾਰੀ ਲੁੱਕ 'ਚ। ਜੇ ਮਤਲਬ ਬਜ਼ੁਰਗਾਂ ਵਗੈਰਾ ਨੇ ਲੈਣਾ ਤਾਂ ਉਹ ਵੀ ਬਣਵਾ ਸਕਦੇ ਨੇ, ਗਰਲਿਸ਼ ਲੁੱਕ ਦੇ ਵਿੱਚ ਵੀ ਰੈਡੀ ਹੋ ਜਾਏਗਾ। ਲਓ ਜੀ, ਆਹ ਸੂਟ ਮੈਨੂੰ ਸਾਰਿਆਂ ਤੋਂ ਜ਼ਿਆਦਾ ਪਸੰਦ ਆਇਆ। ਇਹਦੀ ਕਰੀਮ ਕਲਰ ਦੀ ਬਾਟਮ ਰਹੇਗੀ, ਪਿਓਰ ਕਰੇਪ ਕਰੇਪ ਦੀ, ਮਤਲਬ ਸੌਫਟ ਕਰੇਪ ਦੀ। ਆ ਦੇਖੋ, ਆਹ ਸ਼ਰਟ ਰਹੇਗੀ। ਇਹਦੇ ਵਿੱਚੋਂ ਕਲਰ ਬਹੁਤ ਸੋਹਣੇ ਉੱਠ ਕੇ ਇਹਦਾ ਵਰਕ ਹੋ ਜਾਣਾ।
ਖੋਲਦੇ ਆ ਥੋੜੇ
ਆ ਦੇਖੋ, ਬਹੁਤ ਪਿਆਰੇ ਕਲਰ ਚੱਕੇ ਜਾਣਗੇ ਇਹਦੇ ਵਿੱਚ। ਜਿਵੇਂ ਅਸੀਂ ਇੱਕ ਬੈਕ ਡਿਜ਼ਾਈਨਿੰਗ ਕਰਦੇ ਹੁੰਦੇ ਆ ਜਾਂ ਜਿਵੇਂ ਵੀ ਹੈ ਨਾ, ਬਹੁਤ ਪਿਆਰਾ ਇਹਨੇ ਰੈਡੀ ਹੋਣਾ। ਆ ਦੇਖੋ, ਲਓ ਜੀ, ਤੇ ਇਹਦਾ ਦੁਪੱਟਾ ਬਹੁਤ ਸੋਹਣਾ। ਆਹ ਸਲਵਾਰ ਰਹੇਗੀ ਇਹਦੀ।
ਕਰੀਮ ਜੀ ਆ।
ਹੂੰ ਦੁਪੱਟਾ ਬਹੁਤ ਪਿਆਰਾ ਇਹਦਾ, ਕਲਰ ਹੀ ਕਿੱਡੇ ਸੋਹਣੇ ਨੇ, ਹਨਾ?
ਹੂੰ।
ਆ ਦੇਖੋ, ਆਹ ਕਾਰਨਰ ਦੇ ਉੱਪਰ ਇਦਾਂ ਫਲਾਰ ਰਹੇਗਾ, ਆ ਵਿੱਚ ਛੋਟੇ ਫਲਾਰ ਆ ਗਏ ਨੇ। ਇਧਰੋਂ ਹੀ ਫੜ ਕੇ ਰੱਖਿਓ ਮਾਸੀ। ਆ ਦੇਖੋ, ਉਧਰ ਛੋਟਾ ਫਲਾਰ ਆਏਗਾ। ਜਦੋਂ ਇਹਦੇ ਤੇ ਲੇਸ ਵਗੈਰਾ ਦੀ ਫਿਨਿਸ਼ਿੰਗ ਹੋ ਗਈ ਐਂਡ ਵਰਕ ਵਗੈਰਾ ਹੋ ਗਿਆ ਤਾਂ ਇਹਦੀ ਲੁੱਕ ਡਿਫਰੈਂਟ ਹੀ ਹੋ ਜਾਣੀ ਹੈ। ਲਓ ਜੀ, ਇਹ ਮੇਰਾ ਫੇਵਰੇਟ ਕਲਰ ਹੁੰਦਾ ਸੀ ਕਿਸੇ ਜ਼ਮਾਨੇ ਦੇ ਵਿੱਚ। ਹੁਣ ਤਾਂ ਚਲੋ ਹਨਾ, ਜਿਉਂ ਜਿਉਂ ਏਜ ਹੋਈ ਜਾਂਦੀ ਹੈ, ਆਪਣੀ ਚੋਇਸ ਵੀ ਬਦਲੀ ਜਾਂਦੀ ਆ। ਆ ਦੇਖੋ, ਬਹੁਤ ਪਿਆਰਾ ਕਲਰ ਹੈਗਾ ਇਹਦਾ।
ਡਿਜ਼ਾਈਨ ਬਹੁਤ ਸੋਹਣਾ।
ਹਾਂ, ਡਿਜ਼ਾਈਨ ਵੀ ਬਹੁਤ ਪਿਆਰਾ। ਇਹਦੀ ਸੌਫਟ ਕਰੇਪ ਦੀ ਸਲਵਾਰ ਰਹੇਗੀ ਨਾਲ।
ਇਹਦਾ ਅਲੱਗ ਡਿਜ਼ਾਈਨ ਹੈ ਦੁਪੱਟੇ ਦਾ।
ਹਾਂ ਹਾਂ, ਇਹਦਾ ਦੁਪੱਟੇ ਦਾ ਹੋਰ ਅਲੱਗ ਡਿਜ਼ਾਈਨ ਹੈਗਾ। ਆ ਦੇਖੋ, ਬਹੁਤ ਪਿਆਰਾ ਸੂਟ ਆ। ਜਦੋਂ ਇਹਨੇ ਵਰਕ ਵਗੈਰਾ ਨਾਲ ਰੈਡੀ ਹੋ ਗਿਆ, ਦੁਪੱਟੇ ਦੇ ਉੱਪਰ ਲੇਸਿਸ ਵਗੈਰਾ ਲੱਗ ਗਈਆਂ, ਤਾਂ ਇਹਨੇ ਬਹੁਤ ਪਿਆਰਾ ਹੋ ਜਾਣਾ। ਬਹੁਤ ਸੋਹਣਾ ਸੂਟ ਹੈਗਾ ਜੀ ਇਹ। ਲਓ ਜੀ, ਇਹ ਨੈਕਸਟ ਸੂਟ ਆ ਗਿਆ। ਇਹ ਮਸਟਰਡ ਕਲਰ ਦੇ ਵਿੱਚ ਹੋ ਗਿਆ ਤੇ ਇਹਦੀ ਸਲਵਾਰ ਰਹੇਗੀ ਜੀ।
ਮਸਤ
ਆ ਦੇਖੋ, ਇਹ ਵੀ ਤੁਸੀਂ ਚੂਜ਼ ਕਰ ਸਕਦੇ ਹੋ, ਇੱਥੋਂ ਸਕਰੀਨਸ਼ਾਟ ਭੇਜ ਦਿਓ। ਇਹਦੇ ਦੁਪੱਟੇ ਦਾ ਡਿਫਰੈਂਟ ਡਿਜ਼ਾਈਨ ਹੈਗਾ। ਆ ਦੇਖੋ, ਇਹਦਾ ਦੁਪੱਟਾ ਰਹੇਗਾ। ਇਹਦੇ ਵਿੱਚ ਵੀ ਸਾਰੇ ਪ੍ਰਿੰਟਿੰਗ ਹੋ ਹੈਗੀ ਆ ਦੁਪੱਟੇ ਦੇ। ਜੇ ਤੁਸੀਂ ਇਹ ਲੈਣਾ ਚਾਹੁੰਦੇ ਹੋ ਤਾਂ ਇਹ ਵੀ ਲੈ ਸਕਦੇ ਹੋ।
ਇਧਰੋਂ ਪਤਾ ਲੱਗਦਾ ਡਿਜ਼ਾਈਨ ਦੇ।
ਹੂੰ ਉਹ ਦੂਸਰੀ ਸਾਈਡ ਤੋਂ ਇਧਰੋਂ ਨੇੜੇ ਆ ਜਾਂਦਾ ਨਾ ਮੇਰੇ ਤੋਂ।
ਇੱਧਰ ਆ।
ਹੂੰ ਆ ਦੇਖੋ, ਆਹ ਸ਼ਰਟ ਆ ਗਈ ਆ, ਇਹ ਸਲਵਾਰ ਤੇ ਦੁਪੱਟਾ। ਤੁਸੀਂ ਇੱਥੋਂ ਸਕਰੀਨਸ਼ਾਟ ਭੇਜ ਕੇ ਅਠਤਾਲੀ ਸੌ ਦੀ ਰੇਂਜ ਦੇ ਵਿੱਚ ਹਰੇਕ ਸੂਟ ਆ ਇਸ ਵੀਡੀਓ ਦੇ ਵਿੱਚ।
ਲਿਆਵਾਂ ਲੈਪਟਾਪ, ਠੀਕ ਹੈ।
ਚੱਕ ਲਿਆ।
ਲਓ ਜੀ, ਆਹ ਉਦੋਂ ਵੀ ਸੋਹਣਾ ਸੂਟ ਹੈਗਾ। ਆਹ ਦੇਖੋ, ਇਹਦਾ ਕਲਰ ਕਿੱਡਾ ਪਿਆਰਾ।
ਇਹ ਨਾ ਮਾਊਸ ਮੂੰਗੀਆ ਜਾਂ ਮਾਊਸ ਹੈ।
ਹਾਂ, ਮੂੰਗੀਆ ਮੂੰਗੀਆ ਕਲਰ ਹੈ। ਲਓ ਜੀ, ਇਹਦੀ ਸ਼ਰਟ ਖੋਲਿਓ ਥੋੜੀ ਜਿਹੀ ਰਾਣੀ ਭੈਣੇ।
ਅੱਗੇ ਨਾ ਜਿਹੜਾ ਵੀ ਉਹ ਹੁੰਦਾ ਸੀ, ਕੋਈ ਵੀ ਦਾਲ ਸਬਜ਼ੀ ਉਹੀ ਕਲਰ ਕਰ ਦਿੰਦੇ, ਜਿਵੇਂ ਮੂੰਗੀ ਮੂੰਗੀ ਆ ਹਨਾ।
ਹੂੰ ਹੂੰ ਆ ਹਾਂਜੀ, ਆਹ ਦੇਖੋ ਕੋਈ, ਆਹ ਦੇਖੋ, ਆ ਇਹਦੀ ਸ਼ਰਟ ਡਿਜ਼ਾਈਨ ਹੈਗਾ ਤੇ ਆਹ ਇਹਦੀ ਸਲਵਾਰ। ਆ ਦੇਖੋ, ਬਹੁਤ ਪਿਆਰਾ ਸੂਟ ਆ। ਦੁਪੱਟਾ ਇਹਦਾ ਹੋਰ ਡਿਫਰੈਂਟ ਹੋਏਗਾ।
ਜਿਹੜਾ ਪੂਰਾ ਸੂਟ ਸ਼ਰਟ ਪ੍ਰਿੰਟ ਵਾਲਾ, ਉਹਦੀ ਚੁੰਨੀ ਥੋੜੀ ਜਿਹੀ ਪਲੇਨ ਆ।
ਇਹਦੇ ਵਿੱਚੋਂ ਮਸਟਰਡ ਕਲਰ ਪੈ ਕੇ ਜਾਂ ਹੋਰ ਪੈ ਕੇ ਬਹੁਤ ਪਿਆਰਾ ਇਹਦਾ ਡਿਜ਼ਾਈਨਿੰਗ ਹੋਏਗੀ। ਤੇ ਇਹਦਾ ਦੁਪੱਟਾ ਦੇਖੋ, ਕਿੱਡਾ ਸੋਹਣਾ ਦੁਪੱਟਾ, ਕਲਰ ਕਿੰਨੇ ਸੋਹਣੇ ਲੱਗਦੇ ਨੇ ਵਿੱਚ ਮਸਟਰਡ ਕਲਰ ਪਾਏ।
ਇਹਦੇ ਤੇ ਜ਼ਿਆਦਾ ਹੀ ਖਿੜਦੇ ਨੇ।
ਹਾਂ, ਇਹ ਜ਼ਿਆਦਾ ਖਿੜ ਰਿਹਾ। ਇਹ ਮੂੰਗੀਆ ਜਿਹਾ ਕਲਰ ਆ ਜਾਂਦਾ। ਦੇਖੋ ਦੁਪੱਟਾ ਕਿੰਨਾ, ਇਹਦੇ ਤੇ ਜੇ ਆਪਾਂ ਮਸਟਰਡ ਕਲਰ ਦੀ ਲੇਸ ਦੀ ਫਿਨਿਸ਼ਿੰਗ ਦੇਵਾਂਗੇ, ਬਹੁਤ ਪਿਆਰਾ ਲੱਗੇਗਾ ਇਹ।
ਹਾਂ ਹਾਂ ਫੇਰ ਚਮਕੂ ਹੋਰ ਵੀ ਜ਼ਿਆਦਾ।
ਹੂੰ ਹਾਂ
ਤੁਸੀਂ ਮਾਸੀ ਇਹਦੀ ਤਹਿ ਲਾਓ ਚੁੰਨੀ ਦੀ। ਆਪਾਂ ਉਵੇਂ ਤਾਂ ਨਹੀਂ ਲਾ ਸਕਦੇ ਹੈਗੇ, ਪਰ ਤਹਿ ਜਿਵੇਂ।
ਹਾਂ, ਜਿਵੇਂ ਲੱਗ ਕੇ ਆਂਦੀ ਹੁੰਦੀ ਆ।
ਹਾਂ।
ਆਹ ਦੇਖੋ, ਜਦ ਤਹਿ ਲਾਉਂਦੇ ਉਦੋਂ ਹੀ ਇੰਨੇ ਸੋਹਣਾ ਲੱਗ ਰਿਹਾ ਹੈ।
ਹੂੰ ਹੂੰ ਇਹਦੇ ਵਿੱਚ ਚੁੰਨੀ ਰੱਖ ਦੇ, ਜਿਵੇਂ ਜੇ ਉਹ ਮੈਂ ਜੇਰ ਵਾਂਗੂ ਕੀਤੇ ਨੇ।
ਹਾਂ, ਲਓ ਜੀ, ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ। ਤੁਸੀਂ ਇਹਦੇ 'ਤੇ WhatsApp message ਹੀ ਕਰਿਆ ਕਰੋ, ਕਿਉਂਕਿ ਫੋਨ ਕਈ ਵਾਰੀ ਆਪਾਂ ਇੱਧਰ ਉੱਧਰ ਹੁੰਦੇ ਹਾਂ, ਹੈ ਨਾ, ਚੱਕਿਆ ਨਹੀਂ ਜਾਂਦਾ ਹੈਗਾ। Seven zero eight seven five zero two zero five one ਇਹ ਆਪਣਾ ਕੰਟੈਕਟ ਨੰਬਰ ਹੈਗਾ।
ਇਹਦੀ ਤੁਸੀਂ ਲਾ ਇਹਦੀ ਮੈਂ
ਅਤੇ ਹੁਣ ਆਪਾਂ ਲਾ ਦਈਏ ਤਹਾਂ ਤੂਹਾਂ ਜੀਆਂ, ਸੰਭਾਲ ਦਈਏ ਕੱਪੜੇ ਸਾਰੇ। ਫਿਰ ਉਸ ਤੋਂ ਬਾਅਦ ਉਹ ਕੋਰੀਅਰ ਜਿਹੜੇ ਜਾਣੇ ਨੇਗੇ, ਉਹਨਾਂ ਦਾ ਵੇਟ ਵੂਟ ਕਰਕੇ ਫਿਰ ਦੱਸ ਕੇ ਜਿਨ੍ਹਾਂ ਦੇ ਹੈਗੇ ਨੇ, ਫਿਰ ਉਹਨਾਂ ਨੂੰ ਤੋਰੀਏ, ਕਿਉਂਕਿ ਜੇ ਤੋਰਾਂਗੇ ਤਾਂ ਹੀ ਜਾਣਗੇ।
ਜਿੱਦਾਂ ਹੀ ਲੱਗ ਜਾਣਾ। ਹਾਂ ਹਾਂ ਆਹੋ।
ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਫੁੱਲ ਦੇਖਿਆ ਕਰੋ, ਪਲੀਜ਼ ਸਕਿੱਪ ਨਾ ਕਰਿਆ ਕਰੋ, ਹੈ ਨਾ, ਕਿਉਂਕਿ ਬਹੁਤ ਮਿਹਨਤ ਲੱਗਦੀ ਆ ਵੀਡੀਓ ਬਣਾਉਣ ਦੇ ਵਿੱਚ ਵੀ।
ਲੈ ਆ ਵੀ ਤੁਸੀਂ ਫੜਾਓ ਮਾਸੀ ਤੁਸੀਂ।
ਅਤੇ
ਇਹ ਮੇਰਾ ਫੇਵਰਟ ਕਲਰ ਹੈ ਰਸਟ, ਪਤਾ ਨਹੀਂ ਕਿਉਂ ਸ਼ੁਰੂ ਤੋਂ ਹੀ ਮੈਨੂੰ ਨਾ ਇਹ, ਹਾਂ, ਪੀਚ ਰਸਟ ਪਿੰਕ ਜਾਂ ਜਾਣੀ ਇਹ ਵਧੀਆ ਲੱਗਦਾ ਸ਼ੁਰੂ ਤੋਂ ਹੀ।
ਪੀਚ ਰਸਟ ਜਿਹਾ ਰਾਣੀ ਭੈਣੇ ਇਹ। ਹੂੰ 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 ਨਾ ਵੀ ਬੜਾ ਸੋਹਣਾ ਲੱਗ ਰਿਹਾ, ਡਾਰਕ ਗ੍ਰੀਨ ਮਾਸੀ ਤੇ ਲਾ ਰਹੇ ਨੇ ਸਾਰੇ, ਬਹੁਤ ਪਿਆਰੇ ਲਾ।
ਹੂੰ ਹੂੰ।
ਉਹ ਬੀਬੀ ਜਿਹੜਾ ਲਾ ਰਹੇ ਉਦੋਂ ਵੀ ਸੋਹਣਾ। ਸਾਰਿਆਂ ਨੇ ਇੱਕ ਇੱਕ ਫੜ ਲਿਆ।
ਆਪੋ ਆਪੇ ਜਿਹਨੂੰ ਆਪ- ਵਧੀਆ ਵਧੀਆ ਲੱਗਦੇ ਤੇ ਉਹ ਆਪੇ ਮਿਲ ਗਏ ਉਹਨਾਂ ਨੂੰ।
ਹਾਂ, ਲਓ ਜੀ, ਤੁਸੀਂ ਸਕਰੀਨਸ਼ਾਟ ਭੇਜ ਦਿਓ ਜਿਹੜਾ ਤੁਸੀਂ ਲੈਣਾ ਹੋਏਗਾ। ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।